ਰਾਸ਼ਟਰੀ ਸੁਰੱਖਿਆ ਕਾਨੂੰਨ NSA ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੇ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਹਰਾ ਕੇ ਪੰਜਾਬ ਦੀ ਖਡੂਰ ਸਾਹਿਬ ਲੋਕ ਸਭਾ ਸੀਟ ਜਿੱਤ ਲਈ ਹੈ। ਪੰਜਾਬ ਦੀ ਸਭ ਤੋਂ ਦਿਲਚਸਪ ਸੀਟ ਵਜੋਂ ਉੱਭਰੀ ਖਡੂਰ ਸਾਹਿਬ ਤੇ ਦੇਸ਼ ਤੇ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ। ਖਡੂਰ ਸਾਹਿਬ ਦੇ ਵੋਟਾਂ ਨੇ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਨਕਾਰ ਕੇ ਸਭ ਨੂੰ ਹੈਰਾਨ ਕਰ ਦਿੱਤਾ। ਜੀ ਹਾਂ, ਸ਼੍ਰੀ ਖਡੂਰ ਸਾਹਿਬ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਤ ਹਾਸਲ ਕੀਤੀ। ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਕ ਪਿੰਡ ਦੀ ਸੰਗਤਾਂ ਨੇ ਬੂਟੇ ਵੰਡੇ ਨੇ। ਜੀ ਹਾਂ, ਉਹਨਾਂ ਨੇ ਕਿਹਾ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਤੇ ਘਰ ਘਰ ਫਲਾਂ ਵਾਲੇ ਬੂਟੇ ਵੰਡੇ ਗਏ ਨੇ। ਦੱਸ ਦਈਏ ਕਿ ਸ਼੍ਰੀ ਖਡੂਰ ਸਾਹਿਬ ਸੀਟ ਜਿੱਤਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਵੱਲੋਂ ਪਿੰਡ ਦੇ ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਆਰੰਭ ਵੀ ਕਰਵਾਏ ਗਏ ਨੇ। ਜੀ ਹਾਂ, ਉਹਨਾਂ ਦੀ ਮਾਤਾ ਨੇ ਦੱਸਿਆ ਸੀ ਕਿ 6 ਜੂਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਯਤਨ ਸ਼ੁਰੂ ਕੀਤੇ ਜਾਣਗੇ। ਜੀ ਹਾਂ, ਇਸ ਦੇ ਨਾਲ ਹੀ ਉਹਨਾਂ ਨੇ ਸਮਰਥਕਾਂ ਨੂੰ ਜਸ਼ਨ ਨਾ ਮਨਾਉਣ ਦੀ ਅਪੀਲ ਕੀਤੀ ਤੇ ਇਸ ਗੱਲ ਨੂੰ ਲੈ ਕੇ ਇਹਨਾਂ ਮੁੰਡਿਆਂ ਵੱਲੋਂ ਲੋਕਾਂ ਨੂੰ ਲੱਡੂ ਦੀ ਜਗ੍ਹਾ ਬੂਟੇ ਵੰਡੇ ਗਏ। ਤੁਸੀਂ ਵੀ ਦੇਖੋ ਇਹਨਾਂ ਦਾ ਕੀ ਕਹਿਣਾ ਸੀ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਅੱਜ 4 ਜੂਨ 2024 ਵਿਧਾਨ ਸਭਾ ਲੋਕ ਸਭਾ ਦਾ ਜਿਹੜਾ ਇਲੈਕਸ਼ਨ ਹੋਏ ਸੀ, ਉਹਦਾ ਅੱਜ ਰਿਜ਼ਲਟ ਆਇਆ। ਖਡੂਰ ਸਾਹਿਬ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ। ਜਦੋਂ ਕੋਈ ਜਿੱਤਦਾ, ਲੱਡੂ ਵੰਡਦਾ। ਅੱਜ ਆਪਾਂ ਲੱਡੂ ਨਹੀਂ ਵੰਡਣੇ, ਅੱਜ ਆਪਾਂ ਬੂਟੇ ਵੰਡ ਰਹੇ ਹਾਂ ਪੰਜਾਬ ਦੇ ਵਾਤਾਵਰਣ ਦੇ ਨਾਮ ਤੇ। ਤੁਹਾਨੂੰ ਪਤਾ ਗਰਮੀ ਬਹੁਤ ਵੱਧ ਗਈ, ਤਪਸ਼ ਵੱਧ ਗਈ। ਸੋ ਇਸ ਕਰਕੇ ਆਪਾਂ ਕਿਉਂਕਿ ਦੂਜੀ ਗੱਲ ਜਿਹੜੀ ਕਿ ਜੂਨ 84 ਦਾ ਘੱਲੂਘਾਰਾ ਜਿਹੜਾ ਹੋਇਆ ਸੀ 1984 ਦੇ ਵਿੱਚ, ਸੋ ਉਹਦਾ ਕਰਕੇ ਪੰਥ ਜਿਹੜਾ ਵੈਸੇ ਤਾਂ ਸ਼ਹੀਦੀਆਂ ਨੂੰ ਐਜ਼ ਏ ਚਾਅ ਦੇ ਰੂਪ ਵਿੱਚ ਲੈਂਦਾ ਆ, ਪਰ ਜਿਵੇਂ ਅਸੀਂ ਮਾਤਮ ਨਹੀਂ ਮਨਾਉਂਦੇ, ਪਰ ਫਿਰ ਵੀ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜਿਵੇਂ ਕਿ ਹੁਕਮ ਹੋਇਆ ਸੀ ਵੀ ਆਪਾਂ ਜੇ ਕੋਈ ਉਮੀਦਵਾਰ ਜਿਹੜਾ ਜਿੱਤਦਾ ਆ ਤਾਂ ਉਹ ਲੱਡੂ ਨਾ ਵੰਡੇ ਜਾਂ ਜਿੱਤ ਦੇ ਢੋਲ ਨਾ ਵਜਾਵੇ। ਸੋ ਇਸ ਕਰਕੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੇ ਜਸ਼ਨ ਤਾਂ ਨਹੀਂ ਕਵਾਂਗੇ, ਪਰ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਆਪਾਂ ਬੂਟੇ ਵੰਡ ਰਹੇ ਹਾਂ। ਬਹੁਤ ਸਾਰੇ ਹੋਰ ਵੀ ਉਮੀਦਵਾਰ ਜਿੱਤੇ ਨੇ ਤੇ ਸਾਰਿਆਂ ਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਚਲੋ ਤੁਹਾਡੀ ਜਿੱਤ ਆ, ਤੁਹਾਨੂੰ ਮੁਬਾਰਕ ਵੀ ਹੈ, ਪਰ ਕਿਉਂਕਿ ਇਹ ਜਿਹੜਾ ਹਫਤਾ ਹੈ ਘੱਲੂਘਾਰਾ ਹਫਤਾ, ਸ਼ਹੀਦੀ ਹਫਤਾ, ਇਹ ਸਿੱਖ ਪੰਥ ਦੇ ਉੱਤੇ ਜੋ ਇੱਕ ਅਟੈਕ ਹੋਇਆ ਸੀ ਉਹਦੀ ਯਾਦ ਦਾ ਇੱਕ ਸਮਰਪਿਤ ਹਫਤਾ ਹੈ। ਜਿਵੇਂ ਕਿ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਵੀ ਅੱਜ ਸਵੇਰੇ ਪੋਸਟ ਪਾ ਕੇ ਕਿਹਾ ਸੀ ਕਿ ਜੇ ਮੈਂ ਜਿੱਤ ਵੀ ਗਿਆ ਤਾਂ ਮੈਂ ਆਪਣੇ ਪ੍ਰਸ਼ੰਸਕਾਂ ਨੂੰ, ਆਪਣੇ ਸਮਰਥਕਾਂ ਨੂੰ ਇਹ ਕਹੂੰਗਾ ਕਿ ਤੁਸੀਂ ਸਿੱਖ ਧਰਮ ਦੀ, ਸਿੱਖ ਜਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਕੋਈ ਢੋਲ ਧਮੱਕਾ ਜਾਂ ਕੋਈ ਅਜਿਹੀ ਚੀਜ਼ ਨਾ ਕਰਿਓ। ਸੋ ਇਸ ਕਰਕੇ ਅਸੀਂ ਅੱਜ ਇਸ ਪਹਿਲ ਕਦਮੀ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਆ, ਉਹਨਾਂ ਦੀ ਜਿੱਤ ਦੇ ਉੱਤੇ ਅਸੀਂ ਬੂਟੇ ਵੰਡ ਕੇ ਇੱਕ ਸੁਨੇਹਾ ਦੇਵਾਂਗੇ ਬਾਕੀ ਪਾਰਟੀਆਂ ਨੂੰ ਵੀ, ਬਾਕੀ ਉਮੀਦਵਾਰਾਂ ਨੂੰ ਵੀ ਜਿਹੜੇ ਜਿੱਤੇ ਆ, ਕਿ ਉਹ ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਇਸ ਤਰੀਕੇ ਇੱਕ ਯੋਗਦਾਨ ਪਾ ਸਕਦੇ ਆ ਤੇ ਇੱਕ ਨਵੀਂ ਐਗਜ਼ਾਮਪਲ ਜਿਹੜੀ ਆ ਉਹ ਅਸੀਂ ਸੈੱਟ ਕੀਤੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੇ ਉੱਤੇ ਬੂਟੇ ਵੰਡ ਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰੀ ਸਮੂਹ ਸੰਗਤ ਨੂੰ ਪਤਾ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਵੱਡੀ ਲੀਡ ਦੇ ਨਾਲ ਆਪਣੇ ਖਡੂਰ ਸਾਹਿਬ ਏਰੀਏ ਦੇ ਵਿੱਚੋਂ ਜਿੱਤ ਹੋਈ ਆ। ਸਮੂਹ ਸੰਗਤ ਨੇ, ਹਰੇਕ ਵਰਗ ਨੇ, ਹਰੇਕ ਧਰਮ ਨੇ, ਹਰੇਕ ਪਰਿਵਾਰ ਨੇ ਆਪਣੇ ਨਿੱਜੀ ਤੌਰ ਤੇ ਜਿੰਨਾ ਵੀ ਹੋ ਸਕਦਾ ਸੀ ਵੱਧ ਤੋਂ ਵੱਧ ਸਾਥ ਦੇ ਕੇ ਉਹਨਾਂ ਨੂੰ ਵੱਡੀ ਜਿੱਤ ਦਵਾਈ ਆ। ਉਸ ਸੰਬੰਧ ਦੇ ਵਿੱਚ ਜਿੱਦਾਂ ਆਪਾਂ ਨੂੰ ਪਤਾ ਕਿ ਇੱਕ ਸਿੱਖਾਂ ਦੇ ਲਈ ਆਹ ਜਿਹੜਾ ਮਹੀਨਾ ਵਾ ਬੜਾ ਦੁਖਦਾਈ ਆ ਕਿ 1 ਜੂਨ ਤੋਂ ਲੈ ਕੇ 6 ਜੂਨ ਤੱਕ ਦਰਬਾਰ ਸਾਹਿਬ ਤੇ ਹੋਏ ਅਟੈਕ ਦੇ ਵਿੱਚ ਲੱਖਾਂ ਹੀ ਆਪਣੀਆਂ ਸੰਗਤਾਂ ਜਿਹੜੀਆਂ ਸ਼ਹੀਦ ਹੋ ਗਈਆਂ ਸੀਗੀਆਂ। ਉਹਨਾਂ ਦੇ ਕਰਕੇ ਕਿ ਆਪਾਂ ਜਿਹੜੀ ਭਾਵੇਂ ਆਪਣੀ ਜਿੱਤ ਆ ਉਹਨੂੰ ਆਪਾਂ ਲੱਡੂਆਂ ਨਾਲ ਜਾਂ ਹੋਰ ਕਿਸੇ ਤਰੀਕੇ ਨਾਲ ਆਪਾਂ ਨਹੀਂ ਜਸ਼ਨ ਮਨਾ ਸਕਦੇ, ਕਿਉਂਕਿ ਜਿਹੜਾ ਦੁੱਖਾਂ ਦਾ ਮਹੀਨਾ ਵਾ ਇੱਕ ਸਿੱਖ ਕੌਮ ਦੇ ਲਈ। ਤੇ ਇਸੇ ਸਬੰਧ ਦੇ ਵਿੱਚ ਜਿੱਥੇ ਕਿ ਆਪਾਂ ਗੱਲਾਂ ਕਰਦੇ ਹਾਂ ਵਾਤਾਵਰਨ ਦੇ ਵਿੱਚ, ਦੂਜਾ ਇਸ ਟਾਈਮ ਬਹੁਤ ਜ਼ਿਆਦਾ ਟੈਂਪਰੇਚਰ ਵੱਧ ਰਿਹਾ ਤੇ ਆਪਣਾ ਵਾਤਾਵਰਨ ਦੇ ਵਿੱਚ ਰੁੱਖ ਨਾ ਹੋਣ ਕਰਕੇ ਬਹੁਤ ਸਾਰੀਆਂ ਪ੍ਰੋਬਲਮਾਂ, ਉਸੇ ਨੂੰ ਮੁੱਖ ਰੱਖਦੇ ਹੋਏ ਜਿੱਥੇ ਇੱਕ ਆਪਣਾ ਸਿੱਖਾਂ ਦੇ ਮੀਰੀ ਪੀਰੀ ਦੇ ਸਿਧਾਂਤ ਦੇ ਉੱਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਇੱਕ ਨਵਾਂ ਬੂਟਾ ਲੱਗਾ, ਇੱਕ ਨਵੀਂ ਜੜ੍ਹ ਲੱਗੀ ਆ। ਉਹਦੇ ਸਬੰਧ ਵਿੱਚ ਇੱਕ ਬੂਟਾ ਜਿਹੜਾ ਆਪਾਂ ਘਰ ਘਰ ਆਪਣੀ ਖੁਸ਼ੀ ਪ੍ਰਗਟ ਕਰਦੇ ਹੋਏ ਘਰ ਘਰ ਇੱਕ ਇੱਕ ਬੂਟਾ ਦੇ ਰਹੇ ਆ, ਜਿਹਦੇ ਵਿੱਚ ਕਿ ਇੱਕ ਬੂਟਾ ਇਹ ਹੋਊਗਾ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ, ਉਹਨਾਂ ਸ਼ਹੀਦਾਂ ਦੇ ਨਾਂ ਤੇ, ਇੱਕ ਵਾਤਾਵਰਨ ਦੇ ਧਰਤੀ ਮਾਂ ਦੇ ਪੰਜਾਬ ਦੇ ਨਾਂ ਤੇ, ਕਿ ਜਿਹੜਾ ਆਪਾਂ ਆਪਣੀ ਖੁਸ਼ੀ ਵੀ ਪ੍ਰਗਟ ਕਰੀਏ ਤੇ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Subscribe to One India channel and never miss an update.